ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਰੋ ਜੀ ਸਾਰੇ ਚੜ੍ਹਦੀ ਕਲਾ 'ਚ, ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਆਹ ਜਿਹੜਾ ਆਹ ਆਨੰਦ ਮੈਂ ਲੈ ਰਿਹਾ, ਇਹ ਮੇਰੀ ਜੀਭ ਦੱਸ ਸਕਦੀ ਹੈ ਜੇ ਮੈਂ ਦੱਸ ਸਕਦਾ, ਪਰ ਅਜੇ ਉਹਨਾਂ ਪੱਕਿਆ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਫਲ ਨੂੰ ਕਹਿੰਦੇ ਆ ਜੀ ਬਿੱਲ ਸਾਡੇ ਇੱਧਰ। ਇੰਨੇ ਕੁ ਇਹਦੇ ਵਿੱਚ ਗੁਣ ਆ,
ਅੰਤੇ ਨਹੀਂ ਕੋਈ ਗੁਣ ਆਉਂਦਾ,
ਅੰਤੇ ਨਹੀਂ ਵੀ ਗਿਣਾ ਹੀ ਨਹੀਂ ਸਕਦਾ ਮੈਂ।
ਆਂਦਾ ਕੋਈ ਕੋਈ ਹੈ।
ਖਾਂਦਾ ਕੋਈ ਕੋਈ, ਹਰੇਕ ਬੰਦਾ ਇਹਨੂੰ ਖਾਂਦਾ ਹੈ ਨਹੀਂ।
ਹਾਂ,
ਇੱਧਰ ਹੂੰ ਇੱਧਰ ਡੈਡੀ ਨੂੰ ਮਿਲੋ।
ਹੈ ਗੁਣ ਬਹੁਤ।
ਡੈਡੀ ਕਰੀ ਬੈਠਾ ਕੈਮਰੇ ਕੇ ਨੂੰ ਪਿੱਠ, ਡੈਡੀ ਹੋਇਆ ਵਾ ਨਾਰਾਜ਼। ਡੈਡੀ ਕਾਹਤੇ ਨਾਰਾਜ਼ ਹੋਇਆ ਪਿਆ ਹੁਣ ਡੈਡੀ ਆਪੇ ਦੱਸੂਗਾ।
ਹੂੰ ਹੂੰ ਆਪਾਂ ਨੇ ਰਾਜ ਕਰਦੇ ਹੋਣਾ।
ਹਾਂ
ਦੱਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਗੱਲ ਐ ਪਿੱਛੇ ਨਾਰਾਜ਼ ਆ, ਮੈਨੂੰ ਕਹਿੰਦਾ ਵੀ ਤੂੰ ਕਹਿੰਦਾ ਤਾਂ ਸ਼ਨੀਵਾਰ ਨੂੰ ਆਉਂਗਾ, ਸ਼ਨੀਵਾਰ ਵੀ ਲੰਘ ਗਿਆ, ਐਤਵਾਰ ਵੀ ਲੰਘ ਗਿਆ, ਅੱਜ ਆਏਗਾ ਸੋਮਵਾਰ।
ਹਾਂ, ਅੱਜ ਹੋ ਗਿਆ ਸੋਮਵਾਰ।
ਕਹਿੰਦਾ ਤਿੰਨ ਦਿਨ ਲੇਟ ਆਇਆ, ਕਹਿੰਦਾ ਦੋ ਤਿੰਨ ਦਿਨ ਕਹਿੰਦਾ ਮੈਂ ਰੀਤ ਨਾਲ ਖੇਲ ਲੈਂਦਾ।
ਯਾਰ
ਹੈਂ ਪਰ ਡੈਡੀ ਉਧਰ ਨੂੰ ਘੁਮਾ ਲਿਆ ਮੂੰਹ, ਨਾਰਾਜ਼ ਹੈ। ਦੇਖੋ ਜੀ ਗੱਲ ਹੈਗੀ ਨਾਰਾਜ਼ਗੀ ਵਾਲੀ ਨਾ, ਕੈਮਰਾ ਉਧਰ ਹੈ।
ਨਾ ਦੱਸ,
ਹੈਂ ਜੇ ਬੰਦਾ ਉਧਰ ਪਿੱਟ ਕਰ ਕਿਸੇ ਨੂੰ, ਮੈਂ ਮੈਂ ਨਹੀਂ ਗਰਮ ਹੁੰਦਾ ਹੈਗਾ,
ਜਾਨੂ ਇਹਨੇ ਗਰਮ ਹੋ ਜਾਣਾ ਹੈ। ਮਿੰਜਾ ਤੁਸੀਂ ਮਿੰਜਾ ਉਰੇ ਨੂੰ ਖਿੱਚੀ ਜਾਂਦੇ ਹੋ, ਮੈਂ ਬਹਿ ਜਾ ਇੱਥੇ।
ਕੈਮਰਾ ਗਰਮ ਹੋ ਜਾਂਦਾ। ਤੂੰ ਨਾ ਯਾਰ, ਉਹ ਮੰਜਾ ਤਾਂ ਮੈਂ ਖਿੱਚਣਾ ਹੀ ਹੈ ਜੇ ਤੂੰ ਘੁਮਾ। ਓਹੋ ਮੈਂ ਲੈ ਮੈਂ ਕੁਰਸੀ 'ਤੇ ਬਹਿ ਜਾਂਦਾ ਆਏ ਯਾਰ।
ਹੈ ਕੁਰਸੀ ਤੇ ਬੈਠੋ ਤੁਸੀਂ।
ਹੁਣ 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 ਆਏ ਲੱਗਦਾ ਵੀ ਹਾਂ ਵੀ ਹੁਣ ਨਾਰਾਜ਼ਗੀ ਨਹੀਂ ਹੈਗੀ।
ਹਾਂ, ਇਹ ਇਹ ਐ ਇਹ ਲੈ ਹੁਣ ਹੋ ਗਿਆ ਠੀਕ ਹੈ ਨਾ।
ਹੁਣ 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 ਦੱਸ ਗਿਆ, ਹੁਣ ਦੱਸ ਕਿਆ ਕਰ ਸਕਦਾ ਘੁਮਾਵਾਂ ਕਾ ਸ਼ਿਮਲੇ ਮਨਾਲੀਆਂ ਤੈਨੂੰ।
ਹੁਣ ਤੂੰ ਮੇਰੀ ਆਹ ਕੁਰਸੀ ਪਰੇ ਕਰਤੀ, ਹੁਣ ਤੂੰ ਹੁਣ ਆ ਬੈਠੂ।
ਕੋਈ ਨਹੀਂ, ਫਿਰ ਕਿਆ ਹੋਗਾ ਕੁਰਸੀ ਨਹੀਂ ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੂੰ ਨਾ ਬੈਠ, ਮੈਂ ਕੋੜੀ ਦੀ ਕੁਰਸੀ ਕੁਰਸੀ
ਕੁਰਸੀ ਲਾ ਲਾ ਚਾਹੇ ਵੀਲ ਚੇਅਰ ਲਾ ਲਾ,
ਆ ਵੀ ਇਹ ਸਿਰ ਕੋੜੀ ਦੀ ਹੈ, ਇਹ
ਕੋੜੀ ਦੀ ਨਹੀਂ ਹੈਗੀ ਡੈਡੀ, ਇਹ ਸਮਾਂ ਹੈ।
ਕੋੜੀ।
ਪਤਾ ਕਿਆ ਗੱਲ ਆ, ਦੇਖ ਲਾਈਨ ਦੇ ਜਾ ਕੋੜੀ, ਤੇਰੇ ਜੇ ਗੋਡੇ ਖੜੇ ਤੇਰਾ ਸਹਾਰਾ ਬਣ ਗਈ, ਸਹਾਰਾ ਬਣ ਗਈ ਨਾ ਉਹਨੂੰ ਫਿਰ ਪੰਨ ਕੋੜੀ ਕਾਤੇ ਕਹਿਣਾ।
ਹੂੰ ਹੂੰ ਬਣੀ ਦਾ ਸਾਰਾ ਆ ਹੈ ਤਾਂ ਸਾਰਾ ਹੀ ਬਣੀ ਜੋ
ਗੱਲ ਇਹ ਹੈ, ਗੋਡੇ ਆਪਣੇ ਆਪ ਨਹੀਂ ਖੜੇ, ਖੜਾਏ ਆ ਤੁਸੀਂ। ਜੇ ਮੈਂ ਲੈ ਚੱਲ ਸੰਦੀਪ, ਚੱਲ ਗੋਡੇ ਵਾਲੇ ਮੈਨੂੰ ਨਾ ਸ਼ਿਕੰਜੇ ਪਵਾ ਲਿਆ, ਪਵਾ ਕੇ ਉਹ ਰੱਖਤਾ ਤੀਹ ਹਜ਼ਾਰ ਉੱਪਰ ਸਜਾ ਕੇ।
ਤੁਸੀਂ ਵੀ ਨਹੀਂ ਫੇਰਿਆ ਨਾ ਇਹਦੀ ਮੰਮੀ ਨੇ ਹੱਥ ਲਾਇਆ ਨਾ ਇਹਨੇ ਲਾਇਆ। ਲਾ ਇਹ ਪੂਰੇ ਘਰ ਚ ਮਾੜਾ ਜਿਹਾ ਗੇੜਾ ਦਿੰਦੇ ਆ, ਉਹ ਦੇਖ ਲਾ ਉਹਨਾਂ ਨੂੰ ਨੰਗਲਾਂ ਵਾਲੀ ਜਾ ਕੇ ਗੇੜਾ ਦਵਾਉਂਦੀ ਆ ਉਹਦਾ ਇੱਕ
ਮੈਂ ਤੈਨੂੰ ਦਵਾਉਂਦੀ ਨਹੀਂ ਤੀ ਗੇੜਾ, ਤੂੰ ਤਾਂ ਕਹਿੰਦਾ ਮੈਨੂੰ ਨਾ ਛੇੜ, ਤੁਰ ਨਹੀਂ ਸਕਦਾ ਮੈਂ।
ਪੂਰੇ ਦਵਾਉਂਦੇ ਗੇੜਾ। ਇਹ ਸਾਹਮਣੇ ਉਹਦਾ ਫੇਰਨਾ
ਹਜੇ ਪੱਕਿਆ ਨਹੀਂ ਹੁੰਦਾ ਨਾ ਜਿੰਨਾ ਫਲ ਪੱਕਣਾ ਚਾਹੀਦਾ ਨਾ।
ਨਾ ਨਾ ਪੱਕ ਕੇ ਰੱਖੇ ਨੇ ਪੱਕਦੇ ਆ ਇਹ ਆਈ ਪੱਕਦੇ ਆ, ਮੂੰਹ ਵੜ ਦੇਣਗੇ ਤੁਹਾਡਾ।
ਹੂੰ ਮੈਂ ਤਾਂ ਹੀ ਰੱਖਦਾ ਕੱਚਾ ਥੋੜਾ ਜਿਹਾ, ਜ਼ਿਆਦਾ ਪੱਕਾ ਨਹੀਂ ਹੈਗਾ।
ਚਾਲੇ ਨਾ ਕਰ ਲਿਓ।
ਇਹਨਾਂ ਨੂੰ ਤੋੜਨਾ ਵੀ ਆਪਾਂ ਨੇ।
ਇਹ ਕੱਚਾ ਵੜ ਦਿੰਦਾ ਇਹ, ਹੁਣ ਤੋੜ ਕੇ ਰੱਖੇ ਹੋਏ ਦੋ ਚਾਰ ਦਿਨ ਪਏ ਰਹੇ ਫਿਰ ਪੱਕੇ।
ਮੈਨੂੰ ਇਹ ਦੱਸ ਵੀ ਪਿੱਛੇ ਜੇ ਮੈਂ ਇੱਕ ਕੁੜਤਾ ਪਜਾਮਾ ਦੇ ਕੇ ਤੈਨੂੰ ਚਾ ਮਹੀਨੇ ਡੇਢ ਮਹੀਨਾ ਹੋ ਚੱਲਿਆ, ਜਾਂ ਹੁਣ ਗਰਮੀਆਂ ਲੰਘ ਜੂਗੇ ਫਿਰ ਜ਼ਿਆਦਾ ਆਊਗਾ ਪਵਾ ਕੇ ਉਹ।
ਹੂੰ ਦਿੱਤਾ ਹੈ ਸੋਣਾ, ਉਹ ਪਤਾ ਨਹੀਂ ਹੁਣ ਪੁੱਛਣਾ ਚੁਕਾ ਕੇ ਪੁੱਛਦਾ ਮੈਂ।
ਹੂੰ
ਦੋ ਤਿੰਨ ਦਿਨ ਹੋ ਗਏ ਮੈਂ ਗਿਆ ਹੀ ਨਹੀਂ, ਮੈਂ ਤਾਂ ਡਰੀ ਜਾਂਦਾ ਵੀ ਖੜੇ ਨਾ ਜਾਵੇ ਕਿਤੇ, ਉਹਦੇ ਕਰਕੇ ਮੈਂ ਜਾਂਦਾ ਨਹੀਂ।
ਅੱਛਾ
ਮੈਂ ਇੱਥੇ ਬਸ ਗੇਟਾਂ ਤੱਕ ਹੀ ਜਾਂਦਾ, ਹੱਥ ਵੱਧ ਨਹੀਂ ਜਾਂਦਾ।
ਅੱਛਾ, ਫਿਰ ਹੁਣ ਮੈਨੂੰ ਦੱਸ ਵੀ ਤੈਨੂੰ ਭਰਨੇ ਵੀ ਦੋ ਕੁ ਦਵਾ ਕੇ ਗਿਆ ਤਾਂ ਫਿਰ ਉਹ ਬੰਨਣੇ ਨਹੀਂ?
ਪਰਨੇ ਵੀ ਹੈਗੇ, ਉਹ ਪਰਨਾ ਲੜਕਦਾ ਬੰਨਣ ਤੂੰ ਕਹਿ ਤੂੰ ਤੇ ਮੈਂ ਬੰਨਦਾ ਚੱਲ।
ਬੱਚਾ ਚਲੋ
ਹਾਂ, ਖਾਕੀ ਪੜ ਕੇ ਧੋਤਾ ਪਿਆ ਮੈਂ।
ਖਾਕੀ ਪਟਕਾ ਧੋਤਾ ਪਿਆ।
ਉਹ ਬਾਲੇ ਜੇ ਪੈ ਗਏ ਤੇ ਮੈਂ ਕਿਹਾ ਚੱਲ ਸੰਦ ਨੂੰ ਕਹਿ ਧੋ ਦੇ, ਉਹ ਧੋਤਾ।
ਸਰਿੰਦਰ ਲਿਆਈ ਬੁੱਗੇ ਉਹ ਇੱਕ ਗਲਾਸ ਪਾਣੀ ਦਾ, ਨਾਲੇ ਡੈਡੀ ਦਾ ਪਰਨਾ ਫੜਾਈ। ਡੈਡੀ ਦੇ ਪਹਿਲਾਂ ਅੱਜ ਪੱਗੇ ਬੰਨ ਮੈਂ ਤੌਰ ਜੀ ਕੱਢ ਕੇ ਜਾਵਾਂ ਉੱਤੇ ਨੂੰ।
ਕਮੀਜ਼ ਵੀ ਬਦਲਵਾ ਲਓ।
ਉਹ ਬਾਛਾ ਤੂੰ ਹੋਰ ਸਿਆਪਾ ਛੇੜ ਮੈਨੂੰ, ਕਮੀਜ਼ ਬਦਲਾ ਲਓ। ਆ ਮੇਰੇ ਸਾਹ ਨਹੀਂ ਆਉਣਾ ਉਹਦੇ ਭੈਣ ਚੋ, ਗੋਲੀਆਂ ਦੇ ਗਰਮ ਹੈ ਬਹੁਤ, ਪਤਾ ਕਿੰਨੇ ਗਲ ਖਾਧਾ
ਬੁਲਾ ਸਤਿ ਸ੍ਰੀ ਅਕਾਲ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਦਵਾਇਆ। ਹਾਂ
ਇਹ ਗੁਲਗੁਲੋ ਜੀ ਫਿਰੀ ਹੋ ਜਾਂਦੀ ਰਹਿੰਦੀ ਹੁਣ ਸਾਡੇ ਚ।
ਜਾਂ ਉਧਰ ਦੇ ਲਾ ਆਪਾਂ ਚੰਡੀਗੜ੍ਹ ਵੀਹ ਟੀਕੇ ਲਾਏ ਤੇ ਜਾਂ ਤੁਸੀਂ ਲਗਾਤਾਰ।
ਉਹ ਕੰਮ ਲੱਗੀ ਵੀ ਕਰ ਉਹਨਾਂ ਨੇ ਹੁਣ ਥੋੜਾ ਗਰਮੀ ਦਿਖਾਉਣੀ,
ਉਹ ਕਿਉਂ ਸਰੀਰ, ਉਹ ਸਰੀਰ ਦੇ ਵਿੱਚ ਹੈ ਸਾਲੇ।
ਉਹਦਾ ਜਦੇ ਦਿਖਾਉਣੀ ਦੀ ਜਿਹੜੀ ਦਿਖਾਉਣੀ ਆ, ਜਾਤ ਤੇ ਬਾਅਦ ਸਰਦੀ ਲੰਘ ਗਈ। ਉਹ ਮੈਂ ਕਹਿੰਦਾ ਆਪਾਂ ਨੇ ਛੇਵੇਂ ਸੱਤਵੇਂ ਮਹੀਨੇ ਚ ਲਾਇਆ ਤੇ ਮੁੜ ਕੇ ਆਉਣੇ ਵਾਲਾ ਹੋ ਚੱਲਿਆ ਛੇਵਾਂ ਸੱਤਵਾਂ ਮਹੀਨਾ ਸਾਲ।
ਸਾਲ ਹੋ ਗਿਆ ਸਾਲ।
ਆ ਲਓ ਪਾਣੀ।
ਹਾਂ
ਦਵਾਈਆਂ ਕਹੇ ਥੋੜੀਆਂ ਖਾਧੀਆਂ,
ਜਾਂ ਭਾਈ ਹੱਥਾਂ ਬੰਦ
ਹੁਣ ਤਾਂ ਦਵਾਈ ਤੇ ਮੈਨੂੰ ਡਰ ਲੱਗਦਾ। ਹੁਣ ਤਾਂ ਡਾਕਟਰ ਦੇ ਗੋਲੀਆਂ ਨੇ ਉਹ ਵੀ ਤੰਗ ਕਰਦੀ ਹੈ। ਇਹ ਦੰਦਾ ਮਹਿੰਗੀ ਬਹੁਤ ਹੈ।
ਬਸ ਬਸ
ਤੁਹਾਨੂੰ ਲੱਗਦਾ ਵੀ ਤੁਹਾਨੂੰ ਕੌਲੀਆਂ ਹੀ ਗਰਮੀ ਕਰਦੀਆਂ, ਹੋਰ ਚੀਜ਼ ਵੀ ਕਰ ਸਕਦੀ?
ਉਹ ਕੁਛ ਨਹੀਂ ਕਰਦੇ, ਉਹ ਉਹ ਮੈਂ ਘਟਾ ਕੇ ਜਾਂਦਾ, ਮੈਂ ਉਹਨੇ ਪੀਂਦੇ ਨਹੀਂ। ਪਊਆ ਇੱਕ ਹੈ, ਇੱਕ ਪਊਆ ਗਰਮੀ ਕਰੂਗਾ, ਸਰਦੀ ਕਰੂ ਦੱਸ ਦੇ।
ਬਸ।
ਇੱਕ ਪਊਆ ਪੀਣਾ ਹੈ, ਸਿੱਧੀ ਜੀ ਗੱਲ ਹੈ।
ਵਾਹ, ਇਹ ਤੇ ਚੱਲ ਘੋਆ ਸਾਡੀ ਉਹ ਅਸੀਂ ਛੱਡਣਾ ਨਹੀਂ।
ਹਾਂ, ਲਕੋ ਹੈ ਨਾ, ਲਕੋ ਹੈ ਨਹੀਂ ਆਪਣੀ।
ਦਾਰੂ ਤਾਂ ਨਾਲ ਜੱਟ ਦੇ ਸਵਿਆਂ ਤੱਕ ਜਾਊਗੀ, ਦਾਰੂ ਤਾਂ ਨਾਲ ਜੱਟ ਦੇ।
ਉਹ ਦਵਾਈ ਉਹ ਸਮਝੋ ਤੁਸੀਂ, ਦਵਾਈ ਨਾ ਡਾਕਟਰਾਂ ਕੋਲ ਜਾਣ ਤੋਂ ਬੰਦ ਆ ਜਾਣੀ। ਹਾਂ, ਜੇ ਨਾ ਪੀਵਾਂ ਡਾਕਟਰਾਂ ਕੋਲ ਦੂਏ ਦਿਨ।
ਹੂੰ
ਐ ਕਿਹੜਾ ਰਿਕਾਰਡ ਆ ਬਈ?
ਹੈਂ
ਲਾ ਗੱਲ ਸੋਹਣੀ ਲੱਗੀ ਮੂੰਹ ਤੇ ਵੀ ਜੇ ਮੈਂ ਨਾ ਪੀਵਾਂ ਫਿਰ ਮੈਂ ਡਾਕਟਰਾਂ ਦੇ ਜਾਊਂਗਾ।
ਕਿਉਂ ਕਿਸੇ ਨੂੰ ਪੁੱਛ ਕੇ ਦੇਖ ਲਓ
ਅਸੀਂ ਕਿਹਾ ਲੈ ਹੁਣ ਅਸੀਂ ਸ਼ਰਾਬੀਆਂ ਨੂੰ ਪੁੱਛਦੇ ਫਿਰੀਏ।
ਅੱਛਾ,
ਨਾ,
ਅਸੀਂ ਨਹੀਂ ਪੀਂਦੇ, ਅਸੀਂ ਤਾਂ ਫਿਰਦੇ ਆਂ ਡਾਕਟਰਾਂ ਦੇ।
ਕਿਸੇ ਬੁਢੇਪੇ ਨੂੰ ਪੁੱਛ, ਬੁੜੇ ਨੂੰ ਪੁੱਛੋ ਕਿਸੇ ਨੂੰ, ਸਿਆਣੇ ਨੂੰ।
ਨਾ ਨਾ, ਮੈਂ ਕੀ ਪੁੱਛਦੀ, ਅਸੀਂ ਤਾਂ ਪੀਂਦੇ ਨਹੀਂ।
ਲੈ ਲੈ,
ਉੱਪਰ ਡੈਡੀ ਮੇਰਾ ਕੀ ਨਹੀਂ ਦੇਖਿਆ ਯਾਰ, ਤਾਂ ਹੀ ਪੱਗ ਬੰਨੂਗੀ ਜਾਊਗੀ।
ਇਹ ਜਿਹੜੇ ਕੀਟਾਣੂ ਹੁੰਦੇ ਨਾ ਪਹਿਲਾਂ ਵਾਲੇ,
ਹਾਂ, ਜਿਹੜੇ ਕੀੜੇ ਮੁਰਦਾਬਾਦ ਜਿੰਦਾਬਾਦ ਕਰਦੇ ਨਾ ਪਹਿਲਾਂ ਵਾਲੇ, ਉਹ ਸਾਲੇ ਉਹ ਠੀਕ ਨਹੀਂ ਹੈਗੇ, ਉਹ ਖਰਾਬ ਕਰਦੇ ਆ ਉਹ।
ਉਹ ਉਹ ਉਹੀ ਸਾਲੇ ਪੁੱਛਦੇ ਨੇ। ਹਾਂ,
ਉਹ ਫਿਰ ਚਮਕੀਲੇ ਰਾਹੀਂ ਉਹਦਾ ਨਹੀਂ ਕਿਹਾ ਗਿਆ ਦਾਰੂ ਤਾਂ ਨਾਲ ਜੱਟ ਦੇ।
ਜੇ ਪਹਿਲਾਂ ਤੇ ਹਾਂ ਤੇ ਐਵੇਂ ਗਾਣੇ ਗਾਏ ਉਹਨੇ। ਹੈਂ,
ਮੇਰੇ ਕਿੰਨੀ ਡੈਡੀ ਉੱਪਰ ਨੂੰ ਯਾਰ।
ਆਹ ਦਾਰੂ ਦੇ ਕਿੰਨੇ ਮਰੇ ਆ ਪੀ ਕੇ
ਦੇਖ ਲਾ ਫਿਰ ਨਾ ਪੀ।
ਮਜੀਠੀਆ। ਉਹ ਦੂਈ ਜਿਹੜੇ ਵੇਚਦੇ ਫਿਰਦੇ ਆ, ਜਿਵੇਂ ਗੁਜਰਾਤ ਚ ਥੈਲੀਆਂ ਵੀ ਉਹ ਚੀਜ਼ ਆ ਉੱਥੇ ਨਾਲ ਡਰਾਈ ਏਰੀਆ ਗੁਜਰਾਤ ਅਹਿਮਦਾਬਾਦ।
ਹਾਂ, ਉੱਥੇ ਤਾਂ ਉਹ ਆ ਮਤਲਬ। ਹਾਂ,
ਹਾਂ, ਡਰਾਈ ਏਰੀਆ।
ਸਾਰਾ ਕੁਝ ਪਤਾ ਇਹਨੂੰ ਕਿੱਥੇ ਕਿਹੜੀ ਮਿਲਦੀ ਆ।
ਲੈ ਉੱਥੇ ਗੁਜਰਾਤ ਤਾਂ ਮੈਂ ਪੀਤੀ ਆ ਥੈਲੀ।
ਹਾਂ ਲੈ ਸੁਣ ਲਾ।
ਛੱਡਿਆ ਤੇ ਡੈਡੀ ਨੇ ਏਰੀਆ ਕੋਈ ਛੱਡਿਆ।
ਹਾਂ, ਉਹ ਆ ਕੇ ਗੱਡੀ ਕੋ ਆ ਗਿਆ, ਕਹਿੰਦਾ ਚਾਹੀਦਾ ਕੁਛ, ਮੈਂ ਦੇ ਦੇ ਗਿਆ ਤੇਰੇ ਕੋ, ਕਹਿੰਦਾ ਥੈਲੀ ਆ ਇੱਕ, ਕਹਿੰਦਾ ਪੰਜਾਹ ਰੁਪਏ ਦੀ, ਜਦ ਤੱਕ ਪੰਜਾਹ ਵੀ ਪੱਚੀ ਦੀ ਹੋਣੀ ਆ, ਉਹ ਬਹੁਤ ਦੇ ਦਿੰਦੀ ਆ।
ਡੈਡੀ ਤੇਰੀ ਟੌਰ ਦੇਖੀ ਅੱਜ ਫਿਰ ਜਵਾਈ ਨਾਲ ਤੇ ਵੀ ਵੱਧ ਹੋਣੀ ਹੈ।
ਉਹ ਟੌਰ ਤੇਰੇ ਨਜ਼ਰੇ ਨਾਲ ਲੱਗ ਜਾਏ।
ਸੂਟ ਨਹੀਂ ਵਧੀਆ,
ਨਜ਼ਰੇ ਨਾਲ ਅੱਜ ਵੀ ਹੋਰ ਕਿਆ ਬਹਿ ਜਾਵਾਂ ਜਮੀ ਤੁਰ ਕੇ।
ਹਾਂ, ਜਿਹੜਾ
ਸੂਟ ਨਾ ਵਧੀਆ, ਸੂਟ ਨਹੀਂ ਵਧੀਆ,
ਚੱਲਦਾ ਫਿਰਦਾ ਮੈਂ ਮਾੜਾ ਜਿਹਾ ਕੱਖ ਗਿਆ ਨਹੀਂ ਬਹੁਤ ਅੱਛਾ, ਮੈਂ ਦੁਨੀਆਦਾਰੀ ਦੇਖੀ ਨਾ ਬਾਹਰ ਘੁੰਮਦਾ।
ਸੂਟ
ਹਾਂ, ਉਹ ਇੱਥੇ ਲਿਆਉਣਾ ਕੀ ਉਹ ਵੀ ਸਾਰੇ ਕਹਿਣਾ
ਪਾਉਣਾ ਫੇਰ ਨਹੀਂ।
ਨਾ ਪਾ, ਉਹ ਪਰ ਮੋਟਾ ਹੋਣਾ ਇਹਨੇ।
ਲੈ ਮੋਟਾ ਹੋਣਾ ਲੈ।
ਛੱਡ ਦੇ ਡੈਡੀ, ਫੇਰ ਤਾਂ ਹੁਣ ਟੌਰ ਆ ਜੱਟ ਦੀ। ਹਾਂ ਆ ਕਿਆ ਕਿਆ ਲੱਗਦਾ ਜੱਗਾ ਦਾ?
ਉਹ ਫੋਟੋ ਲੈ ਚੰਗੇ ਨਾਲ, ਮੈਂ ਫੋਟੋ ਖਿੱਚੋ ਵਧੀਆ ਜੀ ਫੋਟੋ।
ਹਾਂ, ਫੋਟੋ ਵੀਡੀਓ ਹੀ ਬਣਦੀ, ਹੁਣ ਫੋਟੋ ਕਿ ਖਿੱਚਣੀ ਆਪਾਂ ਨੇ।
ਦੇਖੋ ਇੱਧਰ ਨੂੰ
ਹਾਂਜੀ, ਹੈਗੀ ਬਾਪ ਪੁੱਤ ਦੀ ਟੌਰ, ਬਾਪ ਦੀ ਵੱਧ ਹੈ ਪੁੱਤ ਨਾਲ ਤੇ ਐਵੇਂ ਥੋੜਾ
ਲੈ, ਇੱਕ ਕੱਲੇ ਦੀ ਖਿੱਚ ਆਈ।
ਹੈਂ,
ਉਹ ਤਾਂ ਵਿੱਚ ਤੇ ਆਪੇ ਖਿੱਚੀ ਜਾਈ। ਹੁਣ ਮੈਨੂੰ ਇਹ ਦੱਸ ਵੀ ਤੇਰਾ ਟੈਂਪੂ ਵਾਲਾ ਕਿੱਥੇ ਗਿਆ ਜਿਹਨੇ ਰੇਹੜੀ ਲੈ ਕੇ ਜਾਣੀ ਆ? ਰੇਹੜੀ ਕੇ ਸਾਈਕਲ ਹੀ ਆਪਣੀ
ਉਹ ਤਾਂ ਫੋਨ ਕਰਕੇ ਪਤਾ ਲੱਗੂ ਲਿਆਉਣਗੇ।
ਕਿ ਗੱਡੀ 'ਚ ਦੇਖ ਲੈ ਲੱਦ ਕੇ।
ਨਾਲੇ ਕਹਿੰਦੇ ਗੱਡੀ 'ਚ ਆ ਜਾਣੀ, ਮੈਂ ਫਿਰ ਠੀਕ ਆ,
ਮੈਂ ਉਹ ਕਹਿੰਦਾ ਵੀ ਗੱਡੀ 'ਚ ਲੱਦ ਕੇ ਦੇਖ ਲੈਂਦੇ ਜੇ ਗੱਡੀ 'ਚ ਆਉਂਦੀ ਆ।
ਜੇ ਆਉਂਦੀ ਆ ਫਿਰ ਤਾਂ ਠੀਕ ਹੈ। ਆਹੀ ਮਾੜਾ ਮੁੱਲ ਸ਼ੀਟ ਐ ਪਾ ਲਓ, ਐਂ ਕਰ ਦੇਣਾ, ਮੈਂ ਪਿੱਛੇ ਕੋ ਕਰਨਾ ਆਉਣਾ।
ਉਹ ਤੇਰੇ ਪੱਗ ਦੇ ਪੇਚ ਤੇ ਮਰ ਗਈ ਮੈਂ।
ਗਾਣੇ ਬਹੁਤ ਜਾਣਦੇ ਨੇ।
ਪੱਗਾਂ ਪਰ
ਹੋਰ ਕੁੱਲੂ ਮਨਾਲੀ ਘੁੰਮ ਕੇ ਆਏ, ਗਾਣੇ ਨਹੀਂ ਜਾਣਗੇ ਕਿਆ ਜਾਣਗੇ?
ਕੁੱਲੂ ਕੁੱਲੂ ਵਾਲੀ ਕਿਤੇ ਲਾਈ ਬਹੁਤ ਉਹ ਹੈ,
ਕੁੱਲੂ ਮਨਾਲੀ ਦਾ ਗਾਣੇ ਚੱਲ।
ਗੱਡੀ 'ਚ ਗਾਣੇ ਸੁਣਦੇ ਹੀ ਗਿਆ ਜੱਟ।
ਉਹ ਕੁਝ ਨਹੀਂ ਹੈ।
ਸਰਿੰਦਰ, ਤੈਨੂੰ ਆਉਣਾ ਪੈਣਾ ਬੁੱਗੇ
ਹਾਂ
ਆ ਵਿੱਚ ਤਾਂ ਹੀ ਲੱਦ ਹੋਣੀ ਹੈ।
ਹਾਂ, ਆ ਆ ਸੀਟ ਦੀ ਥੱਲੇ ਛੱਡ ਦੋ,
ਹਾਂ ਚੱਲ ਵੀ ਜਾਊਂਗਾ ਮੋਟਰ।
ਆ ਰਹਿਣ ਦੋ ਪੂਰੀ ਸੀਟ।
ਆ ਆ ਮੇਖ ਜੀ ਕਾਹਤੇ ਰੱਖੀ ਵੀ ਡੈਡੀ ਆ?
ਇਹਦਾ ਪਿੱਛੇ ਕੁੰਡਾ ਜਿਹਾ ਪਾ ਦੇਣਾ ਉਹਨੂੰ, ਕਈ ਕਈ ਗੱਲਾਂ ਚੀਜ਼ ਹੁੰਦੀ ਹੈ ਕੋਈ।
ਇਹ ਚੱਕ ਕੇ ਲੱਦਣੀ ਪੈਣੀ ਵਿੱਚ, ਐ ਨਹੀਂ ਲੱਦ ਹੋਣੀ।
ਡਿੱਗੀ ਖੁੱਲੀ ਵੀ ਆ।
ਮੇਰੇ ਕੋਲੇ ਚਾਬੀ।
ਕਹਿੰਦਾ ਖੋਲੋ
ਚੱਲ ਮੇਰੇ ਮੋਟਰਸਾਈਕਲ ਜੀ।
ਆ ਕਰ ਮੇਰੇ ਕੋਲ ਰਹਿੰਦਾ, ਉਹ ਚੱਕਾ ਮੈਂ ਬਾਥਰੂਮ ਵਾਲਾ।
ਵਾਹਿਗੁਰੂ ਸਤਨਾਮ।
ਵਾਹਿਗੁਰੂ ਸੋਹਣਿਆ ਸੱਚੇ ਪਾਤਸ਼ਾਹ।
ਹਜੇ ਤਾਂ ਡੈਡੀ ਗੱਡੀ ਤੇ ਪਾਣੀ ਵੱਜਣਾ ਪੈ ਜਾ।
ਪਾਣੀ
ਹਾਂ
ਚੱਪਲਾਂ ਥੱਲੇ ਐਨ ਰਗੜ ਰਗੜ ਕੇ ਤੁਰ ਆਏ ਐ, ਐ ਰਗੜ ਕੇ ਤੁਰ।
ਹਾਂ
ਪਤਾ ਹੀ ਨਹੀਂ ਆਦਤ ਹੈ ਭੈੜੀ, ਇੱਕ ਵਾਰ ਨਹੀਂ
ਵਿੱਕੀ ਨੂੰ ਆਦਤ ਆ ਟੋਕਣੀ ਦੀ।
ਫੁੱਟ ਵੀ ਤੂੰ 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 ਖਾਂਦੀ ਆ ਤੁਰਦੇ ਤਾਂ ਅਸੀਂ ਵੀ ਐ।
ਹਾਂ, ਕੀ ਤੁਰਦੇ ਆ?
ਵਾਹਿਗੁਰੂ। ਉਹ ਸੀਟ ਵੀ ਇਕੱਠੀ ਕਰਨੀ ਪੈਣੀ, ਇੱਕ ਵਾਰ ਡੈਡੀ ਨੇ ਬਹਿ ਜਾਣਾ ਤਾਂ ਇਹਨੇ ਜਾਣਾ ਅੰਦਰ।
ਹਾਂਜੀ।
ਬੜੀ ਕਰਨੀ
ਆਹੋ, ਇੱਧਰਲੀ ਬਾਗੀ ਜੇ ਕਰ ਲਿਓ ਚਾਹੇ ਪਰਲੀ ਕਰ ਲਿਓ।
ਬੜੀ ਕਰ ਦੇਣੀ, ਛੋਟੀ ਤੋਂ ਛੋਟੀ ਤੋਂ ਉੱਧਰ ਆ ਜਾਊਗਾ, ਇਹਦਾ ਵਿੱਚ ਸਮਾਨ ਉੱਕਣੀ ਪਿਆ।
ਹੈ ਇਹ ਕੱਲੀ ਕੱਲੀ ਹੁੰਦੀ ਆ, ਆ ਜਾਣੀ ਆ।
ਲੈ ਆ ਲੈ ਸੁਰਿੰਦਰ।
ਆ ਸਾਡੇ ਖਾਤੇ ਲਿਆ ਤੇ।
ਹੋਰ ਰਾਤ ਆਈਸਕ੍ਰੀਮਾਂ ਖਾਧੀਆਂ,
ਰੀਤ ਦਾ ਹੁਣ ਮੰਗਣਾ ਤਾਂ ਲੁਕੋ ਕੇ ਰੱਖਿਆ ਵੀ ਬਾਅਦ ਚ ਖਾ ਲੂਗੀ।
ਹੁਣ ਤੋਂ ਪਤਾ ਹੀ ਨਹੀਂ ਵੀ ਉਰੇ ਕਿੱਥੇ ਆਈ ਵੀ ਮੈਂ। ਸੁਰਿੰਦਰ, ਹੁਣ ਇਹ ਨਾ ਚੱਕ ਕੀ ਬਾੜਨੀ ਪੈਣੀ ਵਿੱਚ ਵਿਚਾਰੀ ਨੂੰ।
ਹਾਂਜੀ ਭਾਈ।
ਚੱਲ ਵੀ ਜਾ, ਖੜਦਾ ਖੜਦਾ ਖੜਦਾ। ਹਾਂ, ਹੁਣ ਪਿੱਛੇ ਦੇ ਆਹ ਚੀਜ਼ ਨੂੰ ਹੱਥ ਪਾ ਉਰੇ ਤੇ, ਐ ਨੂੰ ਐ ਨੂੰ ਐ ਨੂੰ ਐ ਨੂੰ। ਹਾਂ, ਹਾਏ, ਖੜ ਜਾ ਇੱਕ ਮਿੰਟ।
ਆ ਗਈ,
ਦੇਖੀ, ਨਾ ਨਾ, ਮੈਂ ਹਜੇ ਸੈੱਟ ਕਰਨੀ ਅੰਦਰ ਹਜੇ ਤਾਂ ਲੋਟ ਆਉਣਾ ਕੰਮ ਇਹਦਾ।
ਰੱਖ ਲਿਆ।
ਫੜੀ
ਆ ਗਈ
ਹਾਂ, ਲੱਗ ਜੁੜ ਗਈ ਜੀ ਸੰਦੀਪ?
ਲੱਗ ਜਾਣੀ ਆਈ,
ਹੈ।
ਨਹੀਂ ਲੱਗਣੀ,
ਲੱਗ ਜਾਣੀ ਐ।
ਲੱਗ ਗਈ। ਆ ਕਰਤੀ ਬੰਦ।
ਚੱਲ
ਭਵਿੱਖਬਾਣੀ ਅਸੀਂ ਕਰੀ ਆ।
ਆ ਰੋਡ ਕਿੱਥੇ ਗਈ?
ਲੈ ਬਣਾ ਇਹਨੂੰ।
ਸਾਡੇ ਮੇਰੇ ਕੋਲ
ਇਹਦੇ ਚ ਹਵਾ ਭਰ ਗਈ, ਦੇਖ ਲੈ ਕਿਹੜੇ ਹਿਸਾਬ ਨਾਲ ਫੁੱਲ ਗਿਆ ਕੰਮ
ਉਹ ਨਾ ਉਹਦੀ।
ਕੋਈ ਨਾ, ਰੱਖ ਦੋ ਅੰਦਰ, ਉਹਨੇ ਮੰਗਣਾ।
ਗਰਮੀ ਚ। ਐਕਚੁਅਲੀ ਉੱਥੇ ਮੈਂ ਦੇਖਿਆ ਜਿੰਨੇ ਵੀ ਅਸੀਂ ਰਸਤੇ 'ਤੇ ਉੱਧਰ ਜਾ ਕੇ ਰਾਸ਼ਨ ਪਾਣੀ ਤਾਂ ਇਹੋ ਜਿਹੀ ਖਾ ਹੁੰਦਾ ਹੈ ਆ, ਲੇਜ਼ ਕੁਰਕੁਰੇ ਠੰਡਾ ਠੁੰਡਾ ਜੀ ਪੀ ਗਏ। ਇਹ ਸਾਲਿਆ ਇੰਨੇ ਕੁ ਉਹਦੇ 'ਚ ਗ੍ਰੈਵਿਟੀ ਬਣ ਜਾਂਦੀ ਸੀ ਇਹਨਾਂ ਦੇ ਵਿੱਚ, ਜਿਵੇਂ ਪਟਾਕਾ ਪੈ ਜਾਣਾ ਐਂ ਫੁੱਲ ਜਾਂਦੇ ਤੇ ਉੱਥੇ ਪੇ ਪੇ ਵਿੱਚ ਗੱਡੀ ਦੇ।
ਰੀਤ, ਸਤਿ ਸ਼੍ਰੀ ਅਕਾਲ।
ਹਾਂ, ਤਾਂ ਤੇ ਗੱਡੀ ਨਾਲ ਨਾ ਲੱਗ ਪੁੱਤ, ਗੱਡੀ ਲਿਬੜੀ ਹੋਈ ਆ ਮਿੱਟੀ ਨਾਲ।
ਇਹਦੀ ਗੁੱਤ ਲੋਟ ਕਰੋ, ਨਾਲੇ ਗੱਡੀ 'ਚ ਪਾਣੀ ਮਾਰ ਲਓ ਪੈਪ ਨਾਲ।
ਹਟ ਪੁੱਤ, ਗੱਡੀ ਧੋ ਦੀ ਥੋੜੀ। ਹਟ, ਮੋਟਰ ਚਲਾ ਕੇ ਛੇਤੀ ਕਰ, ਹਟ ਜਾ ਪਿੱਛੇ,
ਪਿੱਛੇ ਹਟ ਜਾ।
ਹਾਂ, ਪਾਣੀ ਮਾਰ ਜਾਣ।
ਪਿੱਛੇ ਹੋ ਜਾ। ਹਾਂ, ਗੱਡੀ ਦੇ ਉੱਪਰ ਪਾਣੀ ਦੀ ਗਰਦ ਬਹੁਤ ਪਈ ਵੀ। ਡੈਡੀ, ਤੂੰ ਆ ਜਾ ਇੱਧਰ ਨੂੰ।
ਡੈਡੀ ਤਾਂ ਕਹਿੰਦੇ ਫਿਰ ਏਸੀ ਠੰਡੀ ਹਵਾ ਮਾਰੂਗਾ।
ਚੱਲ
ਰੀਤ, ਸਾਈਡ ਤੇ ਹੋ ਜਾ, ਡੈਡੀ ਨੇ ਕਿਹਾ।
ਹਾਏ ਓ ਰੱਬਾ, ਇਹ ਕਹਿੰਦਾ ਪੈਪ ਪਤਾ ਨਹੀਂ ਕਿਹੇ ਜਿਹਾ ਰੱਖਿਆ ਵਾ ਤੁਸੀਂ ਸਾਲਾ।
ਕਿਆ ਹੋ ਗਿਆ?
ਨਵਾਂ ਪੈਪ ਲਿਆਉਣੇ ਵਾਲਾ ਇਹਨਾਂ ਦਾ।
ਅੱਜ ਲੈ ਆਇਓ।
ਦੇ ਪੰਜ ਦਸ ਹਜ਼ਾਰ ਰੁਪਏ ਛੇਤੀ ਕਰ।
ਉਹ ਬੰਦਾ ਹੈਗਾ
ਰੀਤ ਸਾਈਡ ਹੋਈ।
ਪੈਸੇ ਦੋ।
ਮੈਂ ਕਰਕੇ ਆਈ ਸੀ ਪਤਾ, ਸੱਤ ਸੌ ਦਾ ਕਿਹਾ ਉਹਨਾਂ ਨੇ।
ਹਲਿਆ।
ਉਹਦਾ ਸੌ ਮੀਟਰ ਹੈ, ਚਾਹੇ ਸੌ ਮੀਟਰ
ਰੀਤ ਪਿੱਛੇ ਹੋ ਜਾ ਪੁੱਤ,
ਤੋਂ ਪਾਇਪ ਪਿਆ ਕਰਕੇ ਖਰਾਬ ਹੋ ਜਾਂਦਾ ਇਹ।
ਧੁੱਪ ਚ ਬੱਤ ਦੀ ਨਾ ਹੁੰਦਾ,
ਅੱਬਲਾ ਤਾਂ ਹੁਣ ਮੈਂ ਤਾਂ ਕਹਿੰਦੀ ਆ ਗਰਮੀ ਗਰਮੀ ਨਾ ਲਿਆਓ, ਠੰਡ ਚ ਲਿਆਇਓ।
ਹਾਂ,
ਹੁਣ ਲਿਆਉਣਾ ਪੈਣਾ ਨਾ ਆਪ ਨੂੰ ਤਾਂ ਕਰਕੇ।
ਕਿਉਂ
ਉਹ ਲਿਆ ਦੂੰਗੀ ਭਾਈ, ਮੈਂ ਹੀ ਲਿਆ ਦੂੰਗੀ, ਬਸ ਠੀਕ ਆ, ਲਿਆ ਦੂੰਗੀ।
ਭਾਜੀ ਨੇ ਮੇਰਾ ਉਹ ਸਾਂਭਿਆ ਬਈ ਵਧੀਆ, ਹੁਣ ਕੋ ਕੋਕਾ ਜੜ ਦਵਾਂ ਮੈਂ।
ਉਹ ਐ ਤਾਂ ਚੱਲਦਾ, ਹੁਣ ਕੁਝ ਨਹੀਂ ਹੁੰਦਾ ਇਹਨੂੰ।
ਮੋਟਰ ਦਾ ਪਾਣੀ ਨਹੀਂ ਹੈਗਾ ਉਹਨਾਂ ਪ੍ਰੈਸ਼ਰ, ਕਿਆ ਗੱਲ ਵੀ
ਤੁਸੀਂ ਪੈਪ ਨਹੀਂ ਛੱਡਿਆ ਹੋਇਆ।
ਉੱਪਰ ਤੇ ਬਾਲ ਉਹ ਹੈ।
ਦੇਖੀ ਜਾ ਗੱਡੀ ਤੇ ਪਾਣੀ ਵੱਜਦਾ, ਇਹਦੀ ਜਿਹੜੀ ਖੁਸ਼ਬੂ ਆ
ਗੱਡੀ ਦੀ ਮਿੱਟੀ ਦੀ ਖੁਸ਼ਬੂ ਹੈ, ਮਾਂ ਕਿਤੇ ਗੱਡੀ ਦੀ ਖੁਸ਼ਬੂ
ਵੀ ਖਾ ਲਈਏ ਮਿੱਟੀ ਦੀ, ਮਿੱਟੀ ਦੀ। ਤੁਸੀਂ ਨਾ ਉਹਦੇ ਵਿੱਚ ਨਾ ਪਾਣੀ ਪਾ ਦਿਓ ਹੁਣ ਹਾਰਨਾ ਚ।
ਕਾਹਦੇ ਚ ਇਹਦਾ। ਹੁਣ ਮੈਂ ਪੁੱਠੇ ਪਾਸੇ ਥੱਲੇ ਨੂੰ ਕਰਕੇ ਲਾਇਆ ਵੇ ਸਾਲਾ ਨੂੰ, ਦੂਏ ਪਾਸੇ ਨੂੰ ਨਹੀਂ ਹੈਗੇ, ਮੂੰਹ ਉੱਪਰ ਨੂੰ ਨਹੀਂ ਹੈਗਾ ਉਹਨਾਂ ਦਾ।
ਏ
ਉਹ ਬੂਬੇ ਕਿਆ ਕਰਦਾ ਤੂੰ?
ਗੰਦੀ
ਹੁਣ ਠੰਡਾ ਦਾ ਪਾਣੀ ਆਇਆ। ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ ਜੀ। ਪਹੁੰਚ ਗਏ ਜੀ ਕੁਰਾਲੀ ਫੁੱਟਕਲ ਪੁਆਇੰਟ ਦੇ ਵਿੱਚ। ਇੱਥੇ ਤਾਂ ਡੈਡੀ ਨੂੰ ਸਾਈਕਲ ਹੀ ਮਿਲੀ ਸੀ ਇਹ ਸਰਕਾਰ ਵੱਲ ਤੇ ਜਿਹੜੀਆਂ ਸਕੀਮਾਂ ਚੱਲਦੀਆਂ ਉਹਦੇ ਆਧਾਰ ਤੇ ਤੇ ਸਾਈਕਲ ਹੀ ਮੈਂ ਅੰਦਰ ਛੱਡਿਆ ਜੀ। ਇੱਕ ਵਾਰ ਹੁਣ ਡੈਡੀ ਨੂੰ ਪੁੱਛਣਾ ਪੈਣਾ ਕਿ ਹੁਣ ਇੱਕ ਤਾਂ ਧੁੱਪ ਬਹੁਤ ਆ ਜੀ, ਵੀ ਉਹਦਾ ਕੀ ਕੀ ਪ੍ਰੋਬਲਮ ਆ ਉਹਦੇ 'ਚ, ਕੀ ਕੀ ਨਹੀਂ, ਉਹਦੇ 'ਚ ਕਿਆ ਕਿਆ ਦਿੱਕਤ ਆ। ਸੰਦੀਪ ਇਹਦੀ ਆਵਾਜ਼ ਬੰਦ ਕਰੀ ਇੱਕ ਮਿੰਟ। ਕਿਆ ਕਿਆ ਦਿੱਕਤ ਆ ਉਹਨੂੰ?
ਜਿਹੜਾ ਆਪਾਂ ਰੇਸ ਨਹੀਂ ਹੁੰਦੇ ਕਦੇ ਤੁਰ ਪੈਂਦੀ ਹੈ, ਕਦੇ ਤੁਰਦੀ ਹੋਣੀ, ਉਹੀ ਜ਼ਿਆਦਾ ਹੁਣ ਮੁੱਠੇ ਦਾ।
ਹਾਂਜੀ ਹਾਂ, ਬਾਈਕੇ ਹੋਈ ਆ ਹੋਰ।
ਬਾਕੀ ਚੱਕੇ 'ਚ ਆਵਾਜ਼ ਜੀ ਆਉਂਦੀ ਮਾੜੀ ਜਿਹੀ, ਉਹ ਦੇਖ ਲੈਣਾ।
ਠੀਕ ਹੈ, ਇੱਕ ਚੱਕੇ ਚੋਂ ਆਵਾਜ਼ ਆਉਂਦੀ ਹੈ ਤੇ ਉਹ ਤਾਂ ਪਹਿਲਾਂ ਉਹਨੂੰ ਪਹਿਲਾਂ ਰੇਸ ਜੀ ਦੇਖਾਂ ਚਲਵਾ ਕੇ ਇੱਕ ਵਾਰ, ਫਿਰ ਉਹਨੂੰ ਕਹਿਣਾ ਗੇੜਾ ਦੇ ਕੇ ਦੇਖ ਵੀ ਜਿਹੜੀ ਚੱਕੇ 'ਚ ਕਿਤੇ ਆਵਾਜ਼ ਜੀ ਆਉਂਦੀ ਆ ਵੀ ਉਹ ਵੀ ਹੱਲ ਕਰ।
ਹੂੰ, ਇੱਕ ਮੋਟਰ ਹੈ। ਹਾਂ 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 ਹਾਂ, ਬਸ ਹਾਂ, ਹੋਰ ਕੋਈ ਹੋਰ ਕੋਈ ਨਹੀਂ ਹੈਗਾ।
ਦੋ ਹੋਇਆ। ਠੀਕ ਹੈ ਠੀਕ ਹੈ।
ਪੈਸੇ
ਕਿਆ ਕਹਿੰਦੀ?
ਪੈਸੇ
ਪੈਸੇ ਪਹਿਲਾਂ ਉਹਨੂੰ ਠੀਕ ਕਰਨ ਦੇ ਫਿਰ ਦਊਂਗੇ ਕਿ ਪਹਿਲਾਂ ਹੀ ਦੇ ਦੇਵਾਂ?
ਇਹ ਬਣਾਊਗਾ ਟੇਕ ਦੇ, ਉਹ ਬਣਾਊ ਫਿਰ।
ਬਾਅਦ 'ਚ ਬਣਨਾ ਸਾਰਾ ਕੁਝ। ਉਹ ਕਹਿੰਦੇ ਸਾਲ ਤੇ ਉੱਪਰ ਹੋ ਗਿਆ ਤੁਹਾਡੇ ਕੋਲ ਗਏ ਨੂੰ, ਉਹਨਾਂ ਨੇ ਐਂਟਰੀ ਜੀ ਪਾਈ ਵੀ ਇੱਕ ਸਾਲ ਦੇ ਵਿੱਚ ਵਿੱਚ।
ਉਹ ਕੋਈ ਨੀ, ਉਹਨਾਂ ਕੋਲ ਪੈਸੇ ਲੈ ਲੈਣਗੇ ਮੈਨੂੰ।
ਉਹ ਕੋਈ ਨਹੀਂ ਡੈਡੀ, ਦੇ ਦੇਣੇ ਪੈਸੇ ਸੀ।
ਉਹ ਮੈਨੂੰ ਵੀ ਅੱਗੇ ਲਿਆਉਂਦਾ ਇੱਕ,
ਕਿਆ ਚੀਜ਼?
ਵੀਲ ਚੇਅਰ ਲਿਆਂਦੇ ਸੀ, ਮੈਂ ਕੋਲ ਖੜ ਕੇ ਤਿਆਰ ਕਰਾਉਣੀ ਐ।
ਮੈਂ ਉੱਥੇ ਹੀ ਚਲੇ ਜਾਂਦਾ ਤਾ।
ਉਹ ਕੋਈ ਨਹੀਂ, ਵੀਲ ਚੇਅਰ ਨਹੀਂ ਹੈਗੀ, ਉਹ ਕਹਿੰਦੇ ਬੈਠੇ ਰਹਿਣ ਦੋ ਬਜ਼ੁਰਗ ਨੂੰ, ਗਰਮੀ ਬਹੁਤ ਆ ਮੇਰਾ ਪੁੱਤ।
ਹੈਗੀ ਆ ਬਾਲ ਪਈ ਆ ਤੇਰਾ।
ਉਹ ਪਈਆਂ ਤਾਂ ਹੈਗੀਆਂ, ਮੈਂ ਖੜਾ ਹੀ ਉਹਦੇ ਕੋਲ।
ਹਾਂ।
ਇਹਨਾਂ ਨੇ ਆਪ ਜਿਹੜਾ ਖੜ ਕੇ ਮਕੈਨਿਕ ਕਰਾਉਣੀ।
ਆ।
ਮੈਂ ਵੀ ਦੇਖਦਾ
ਨਾ ਮੈਂ ਕਾਹਦੀ ਕਰਿਆ, ਮੈਂ ਗੱਲਾਂ ਮਾਰਨ ਨੂੰ ਨਿਕਲ ਮੈਂ।
ਉਰੇ ਹਰ- ਜਿਸ- ਸੰਦੀਪ ਨਾਲ ਨਾ ਕਰ ਲਈ ਗੱਲਾਂ, ਉਹਨਾਂ ਨਾਲ ਗੱਲਾਂ ਕਰਨੀਆਂ।
ਸੰਦੀਪ ਨਾਲ ਤਾਂ ਲੜਦਾ।
ਹਾਂ,
ਉਹ ਦੱਸੀ ਜਾਊਂਗਾ ਮੈਂ ਲੜਦਾ ਕਿੱਥੋਂ ਐ, ਹੈ ਦੱਸ ਮੈਨੂੰ ਕਹੀਏ
ਚਲ ਦੇਖਾ ਉਹਨੂੰ ਦੱਸਾਂ ਜਾ ਕੇ।
ਮੈਂ ਕਾਹਤੋਂ ਲੜਦਾ ਦੱਸ।
ਇੱਥੇ ਬਣਦੀਆਂ ਜੀ ਸਾਈਕਲੀਆਂ ਸਾਰੀਆਂ ਜਿਹੜੀਆਂ ਸਰਕਾਰ ਵੱਲ ਤੇ ਦਿੱਤੀਆਂ ਜਾਂਦੀਆਂ, ਅਤੇ ਵੀਰ ਮੇਰਾ ਲੱਗਿਆ ਹੋਇਆ ਜੀ ਰਿਪੇਅਰ ਕਰਨ। ਅਤੇ ਕਿੰਨੀ ਸਾਈਕਲੀਆਂ ਬਣੀਆਂ ਖੜ੍ਹੀਆਂ ਤੁਸੀਂ ਦੇਖ ਸਕਦੇ ਆ। ਇਹ ਸਰਕਾਰੀ ਸੰਸਥਾ ਹੈ ਜੀ, ਇੱਕ ਸਾਲ ਦੇ ਵਿੱਚ ਵਿੱਚ ਵਾਰੰਟੀ ਦੇ ਵਿੱਚ ਵਿੱਚ ਫਰੀ ਰਿਪੇਅਰ ਹੁੰਦੀਆਂ ਅਤੇ ਉਸ ਤੋਂ ਬਾਅਦ ਪੈਸੇ ਲੈ ਕੇ ਕਰਤਾ ਜੀ। ਠੀਕ ਆ, ਉਹ ਗੱਡੀ 'ਚ ਬੈਠਾ ਬਾਪੂ, ਉਹਨੂੰ ਦੱਸ, ਉਹਨੇ ਮੇਰੀ ਨਹੀਂ ਮੰਨਣੀ ਹੈਗੀ ਵੀ ਠੀਕ ਆ, ਕੋਈ ਆਵਾਜ਼ ਬੂਝ ਨਹੀਂ ਆਉਂਦੀ ਗਾ। ਡੈਡੀ ਕਰ ਗੱਲ ਬਾਈ ਨਾਲ।
ਹਾਂਜੀ, ਇੱਕ ਤਾਂ ਜਿਹੜਾ ਉਹ ਹੈਂਡਲ ਨਹੀਂ ਪਰਲਾ ਰੇਸ ਆ,
ਉਹ ਤਾਂ ਕਰਤਾ ਕਿਹੜਾ ਬ੍ਰੇਕਾਂ ਵਾਲਾ? ਹਾਂ
ਉਹ ਜਿਹਦੇ ਰੇਸ ਦਿੰਦੇ ਆਪਾਂ, ਹਾਂ ਹਾਂ, ਇਹ ਖੜ ਜਾਂਦੀ ਹੈ।
ਹਾਂ
ਉਹਨੇ ਠੀਕ ਕਰ ਦੇ।
ਇਹ ਕਿੱਥੋਂ ਕਰਿਆ
ਕਰਤਾ ਠੀਕ ਹੈ ਤਾਂ
ਖੋਲ ਕੇ ਹੋ ਗਈ।
ਇਹ? ਇਸਮੇਂ ਚੁੰਕ ਮੈਂ ਕਿੱਥੋਂ ਕੁੰਮਕ ਚੁੰਬਕ
ਉਹ ਕਰਤੇ ਉਹਨੇ ਚੁੰਬਕ ਚੰਬਕ ਸਾਰਾ ਕੁਝ ਚੇਂਜ ਕਰਤਾ।
ਠੀਕ ਹੋ ਗਈ, ਚੱਕੇ ਮੇ ਕੋਈ ਆਵਾਜ਼ ਨਹੀਂ ਕਿਸੇ ਮੇ ਮੈਨੂੰ।
ਹਾਂ, ਉਹ
ਚਲਾ ਕੇ ਚੈੱਕ ਕਰ ਲੈ ਭਾਈ।
ਚਲਾ ਕੇ ਦੇਖਣ ਲੱਗਿਆ, ਟਰਾਈ ਲੈ ਲੰਬੀ ਜਿਹੀ ਟਰਾਈ ਲੈ ਇੱਕ।
ਮੈਂ ਦੇਖਾਂ
आपको बता दूंगा ना।
ਉਹ ਹਾਂ, ਡ- ਉਹਨੂੰ ਯਾਰ ਬ- ਬਜ਼ੁਰਗ ਨੂੰ ਇੱਧਰ ਚੜ੍ਹਨਾ ਔਖਾ ਹੋ ਜਾਣਾ, ਉਹਨੂੰ ਘੁਮਾ ਕੇ ਦੂਜੀ ਸਾਈਡ ਨੂੰ ਲਾ ਜਾਂਦਾ ਫਿਰ।
ਘੁਮਾ ਕੇ ਲਾ ਦੇ। ਮੇਰਾ ਪੁੱਤ ਠੀਕ ਕਰ ਦੇ ਹੁਣ, ਮੈਨੂੰ ਦੁਬਾਰਾ ਨਾ ਆਉਣਾ ਪੈ ਜਾ ਕਿਤੇ।
ਉਹ ਨਹੀਂ ਆਉਂਦੇ ਫੇਰ ਕਿਹੜੇ ਅਸੀਂ ਮਾਲਾ ਛੱਡ ਦੇਣੀ ਜਾਂ ਇਹਨਾਂ ਨੇ ਕਰਾਲੀ ਛੱਡਣੀ ਹੈ।
ਉਹ ਨਹੀਂ, ਬਾਰ ਬਾਰ ਕਿਤੇ ਆਉਣਾ ਸੌਖਾ।
सरकारी कंपनी है वो।
ਹਾਂ,
ਕੰਪਨੀ ਦਾ ਹੈ, ਇਹਨਾਂ ਨੇ ਕਿਹਾ ਤਾਂ ਮੈਨੂੰ ਕਹਿੰਦਾ ਜਾਂ ਮਰਜ਼ੀ ਲਈ ਉਹਦੇ ਨੂੰ ਕਰਦੇ ਫੋਨ ਇਹਨੂੰ।
ਇਹਨਾਂ ਨੇ ਮਦਦ ਕਰਦੇ ਇਹ ਵਿਚਾਰੇ।
ਬਹੁਤ ਉਹਦਾ ਮੁੰਡਾ ਬਹੁਤ ਸਾਊ ਹੈ, ਇਹੀ ਕਰਦਾ ਕੰਮ।
ਹਾਂ,
ਲੋਟ ਨਹੀਂ ਖੜੀ ਹੈਗੀ।
ਇਹਨੂੰ ਥੋੜੀ ਜਿਹੀ ਹੋਰ ਉਧਰ ਨੂੰ ਕਰ ਲੈ ਯਾਰ, ਆ ਪਾਸਾ ਚੱਕ ਕੇ ਇੱਧਰ ਨੂੰ ਕਰ ਲੈ। ਹਾਂ, ਚਾ
ਬਸ ਬਸ ਹੁਣ ਆ ਜਾ, ਚੜ ਗਿਆ ਬਸ।
ਟਰਾਈ ਲੈ ਤੂੰ ਆਪਣੀ, ਜਿਹੜੀ ਤੈਨੂੰ ਆਵਾਜ਼ਾਂ ਬੂਜਾਂ ਜਿਉਂਦੀ ਆ ਦੱਸ। ਤੇਰੇ ਚ ਵਜਨ ਵੱਧ ਹੈ ਤੇ ਚ ਘੱਟ ਆ ਮੁੰਡੇ ਚ, ਇਹਦੇ ਕੋਲ ਤਾਂ ਆਵਾਜ਼ ਕੋਈ ਕੱਢੀ ਨਹੀਂ ਇਹਨੇ।
ਨਹੀਂ ਨਹੀਂ, ਹੁਣ ਅੱਛਾ
ਚੱਲ
ਹੁਣ ਤਾਂ ਹੈਂਡਲ ਵੀ ਟਾਈਟ ਹੋ ਗਿਆ ਹੈ। ਅੱਗੇ ਸਾਲਾ ਬਹੁਤ ਢਿੱਲਾ ਪਿਆ ਤਾ।
ਜਾਣ ਦੇ ਅੱਸੀ ਦੀ ਸਪੀਡ ਪਰ।
ਲੈ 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 ਲੈ, ਟੋਆ ਟੋਆ ਵੀ ਨੀ ਦੇਖਦਾ।
ਟੋਏ ਤਾਂ ਹੈ ਨਹੀਂ, ਰੋਡ ਸਾਫ਼ ਆ ਤਾਂ ਸਾ ਟਾਕੀ ਤਾਂ ਖੋਲੀ ਵੀ ਹੁਣ ਗੱਡੀ ਬੰਦ ਕਰ ਲੈ ਕਿ ਏਸੀ ਕਰਦਾ ਕੰਮ ਬਾਬੇ।
ਅਸੀਂ ਕੰਮ ਕਰ, ਅਸੀਂ ਤਾਂ ਡੈਡੀ ਨੂੰ ਦੇਖਣ ਲੱਗੇ ਤੇ।
ਠੀਕ ਆ, ਅੱਛਾ ਅੱਛਾ।
ਖੁਸ਼ ਫ ਖੁਸ਼ ਆ ਪੂਰਾ।
ਹਟ ਗਈ ਮਿਸਤਰੀ ਦੇ, ਕੋਈ ਆਵਾਜ਼ ਨਹੀਂ ਹੈਗੀ, ਜਮਾਂ ਹੀ ਡਰਦੀ ਹਟ ਗਈ।
ਹਾਂ, ਡਰ ਗਈ ਵੀ ਮਿਸਤਰੀ ਤੇ,
ਆ ਭਰਿੰਡਾਂ ਦੀ ਲਗਾ ਲੈਂਦਾ, ਕਿੱਥੇ ਲੱਗੀ?
ਆਹ ਕਦੇ ਕਦੇ ਖੜੇ ਜਾਂਦੀ ਸੀ, ਫਿਰ ਰੋੜ ਕੇ ਜਾਣੀ ਪੈਂਦੀ ਘਰ ਨੂੰ।
ਹੁਣ ਨਹੀਂ ਖੜੂਗੀ।
ਕਿਆ ਕੀ ਹੈ ਇਸ ਤਰ੍ਹਾਂ?
स्क्रीन निकल गया था इधर।
ਅੱਛਾ, ਤਾਂ ਹੀ ਢਿੱਲੀ ਸੀ, ਉਹ ਫਿਰ ਕਰਕੇ ਲੱਗਦਾ ਹੁੰਦਾ।
ਹੂੰ
ਮੈਂ ਕਿਹਾ ਭਰਿੰਡਾਂ ਦੀ ਪੁੱਛ ਲਓ ਕਿੱਥੇ।
ਚਾਰਜਿੰਗ ਠੀਕ ਰਹਿੰਦੀ ਹੈ ਦੇਖੀ ਬੈਟਰੀ ਬੂਟਰੀ ਹੈ?
ਇਹਦੇ ਕੋਲ ਇਹਦੇ ਕੋਲ ਚਾਰਜਿੰਗ ਵਾਲਾ ਚੱਕਰ ਕਰਨ ਵਾਲਾ ਹੈਗਾ, ਬੈਟਰੀ ਚੈੱਕ ਕਰਨ ਵਾਲਾ ਹੈਗਾ ਜੁਗਾੜ?
अल्टीमीटर से चेक कर लियो।
ਹਾਂ, ਬੈ- ਨਹੀਂ ਅੱਛਾ, ਉਹ ਦੁਕਾਨ ਬਾਹਰੇ ਕਰਾਉਣੀ ਪੈਣੀ, ਉਰੇ ਨਹੀਂ ਹੋਣੀ ਹੈ ਕਿ ਹੋ ਜੂ ਉਰੇ?
हो जाएगा।
ਚੱਲ ਇਹ ਵੀ ਕਰਦੇ ਚੈੱਕ, ਜੇ ਬੈਟਰੀ 'ਚ ਜਾਨ ਪ੍ਰਾਣ ਹੈਗੇ ਤਾਂ ਠੀਕ ਆ, ਨਹੀਂ ਫਿਰ ਬੈਟਰੀ ਬਦਲ ਦਿੰਦੇ, ਕਿਆ ਕਰਨਾ।
ਹਾਂ,
बैटरी कितने किलोमीटर चलती है?
ਮੈਂ ਤਾਂ ਕਿਲੋਮੀਟਰ ਜਾਂਦਾ ਨਹੀਂ, ਮੈਂ ਆਹ ਦੋ ਕਿਲੋਮੀਟਰ, ਡੇਢ ਕਿਲੋਮੀਟਰ, ਪਿੰਡ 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 ਘੁੰਮਦਾ ਮੈਂ।
तो चलाई जाओ।
ਬਸ ਫਿਰ ਤਾਂ ਚਲਾਈ ਜਾ, ਫਿਰ ਕੋਈ ਚੱਕਰ ਨਹੀਂ।
ਮੈਂ ਨਹੀਂ ਸ਼ਹਿਰ ਜਾਂਦਾ ਕਿਤੇ।
तो आठ हज़ार की है नवी बैटरी, आठ नौ हज़ार की।
ਹੈਂ,
ਹਾਂ, ਅੱਠ ਨੌ ਹਜ਼ਾਰ ਦੀ ਨਵੀਂ ਬੈਟਰੀ ਆ।
आई चलाई जाओ।
ਦੋ ਬੈਟਰੀਆਂ ਛੋਟੀ ਛੋਟੀਆਂ।
हाँ, दो हज़ार।
ਚਲੋ ਦੇਖਦੇ ਹਾਂ ਜੀ ਕਿਆ ਬਣਦਾ।
ਚਲੋ ਬੈਟਰੀ ਦਾ
ਪਹੁੰਚ ਗਏ ਜੀ ਘਰ ਤੇ ਗਰਮੀ ਨੇ ਕੀਤਾ ਵਾ ਬੁਰਾ ਹਾਲ। ਫੜਾ ਦੇ ਸੁਰਿੰਦਰ ਨੂੰ, ਫੜਾ ਦੇ ਸਮਾਨ। ਇਹ ਪੁੱਤ ਤੇਰਾ ਖਾਣ ਵਾਲਾ ਨਹੀਂ ਹੈਗਾ ਇਹ। ਲੈ
ਅੰਦਰ ਜਾ ਤੂੰ, ਮਾਮੀ ਤੋਂ ਐਸੀ ਲਵਾ ਲਾ।
ਲੈ ਡੈਡੀ।
ਬਸ ਖੜਾ ਬਸ।
ਚਲ ਉਹ ਫਾਈਲ ਜੀ ਚੱਕਣੀ ਕਰੀ ਹੁਣ
ਮੇਰੀ ਫਿਰ ਤਾਂ ਕੋਈ ਨਹੀਂ।
ਰੀਤ ਦੀਆਂ ਤਾਂ।
ਉਹ ਤਾਂ ਰੀਤ ਦੀਆਂ। ਸੁਰਿੰਦਰ ਆਈ ਬੁੱਗਾ ਤਾਰ ਦੀ ਇੱਕ ਵਾਰ ਸਾਈਕਲ ਨੂੰ ਵਿੱਚ ਤੇ ਇਹ ਗਰਮੀ ਚ ਸਦੈਣ ਹੋ ਗਈ ਵਿਚਾਰੀ, ਇਹਨੂੰ ਏਸੀ ਨੇ ਠੰਡਾ ਕਰਿਆ ਹੀ ਨਹੀਂ ਹੈਗਾ।
ਉਹ
ਉਹ ਬੱਲੇ,
ਭੈਂਦਾ ਵੀ ਸਾਲੇ ਕਾਲੀ ਤੋਂ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਅੱਗੇ ਜਾਣ
ਝੋਲੇ ਚੱਕੀ ਸੁਰਿੰਦਰ ਮੂਹਰੇ ਸੰਦੀਪ
ਆਉਣ ਦੇ ਪਿੱਛੇ ਨੂੰ ਖਿੱਚ ਲਾ ਹੁਣ। ਚਲੋ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਤੂੰ ਪਿੱਛੇ ਹੋ ਜਾ, ਛੱਡ ਦੇ।
ਬਚਾ ਕੇ।
ਲਾ ਵੀ ਡੈਡੀ, ਹੁਣ ਤਾਂ ਇਹਦਾ ਆ ਪਿੱਛੇ ਨੂੰ ਮੁੜਦੀ ਘੁੱਗੀ ਜੀ ਵੀ, ਪਹਿਲਾਂ ਤਾਂ ਮੁੜਦੀ ਨਹੀਂ ਸੀ ਸੁਰੇਸ਼ ਜੀ।
ਅੰਦਰ ਹੀ ਕਰ ਲਵਾਂ।
ਅੰਦਰ ਹੀ ਕਰ ਦਿੰਦਾ, ਖੜ ਜਾ, ਪਹਿਲਾਂ ਡਿੱਗੀ ਤਾਂ ਲਾ ਦਿੰਦਾ ਜੀ।
ਕਦੀ ਸੰਦੀਪ ਮਿੰਜਾ
ਉਹ ਮੰਜਾ ਕਰਦਾ ਬੁੱਕੇ ਸੁਰਿੰਦਰ ਕੋਲ ਨੂੰ ਡੈਡੀ ਦੇ। ਇਹ ਚਲੋ ਵੀ ਮੋਟਰਸਾਈਕਲ। ਹਾਂ ਡੈਡੀ,
ਬਸ।
ਇਹਦਾ ਨਾ ਇੱਥੇ ਤਾਂ ਤਾਰ ਜੀ ਕੱਟੀ ਵੀ ਨਾ ਕੋਈ ਥੱਲੇ ਤੇ ਬੈਟਰੀ ਦੀ, ਇੱਥੇ ਜੇ ਤੇ ਕੱਟ ਹੁੰਦਾ ਕੁਛ।
ਕੀ ਹੈ? ਹਾਂ, ਕੱਟੀ ਸੁੱਚ ਕੱਟ ਹੁੰਦੀ ਹੈ।
ਸੁੱਚ। ਹਾਂ, ਬਸ ਉਹ ਸੁੱਚ ਕੱਟ ਕੇ ਚੱਲ, ਉਹ ਲਾ ਕੇ ਚੱਲਣਾ ਨੇ।
ਹਾਂ, ਪਤਾ ਮੈਨੂੰ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ।